ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੋਹਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋਹਲ ਪਿੰਡ ਦੋਸਤੋ ਬਿਲਕੁਲ ਨੇੜੇ ਗੱਗੋ ਬੂਹਾ ਪਿੰਡ, ਭੁੱਚਰ ਪਿੰਡ, ਇਹ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਤੇ ਝਬਾਲ ਤੋਂ ਵੀ ਤਕਰੀਬਨ ਥੋੜੀ ਦੂਰੀ ਆ ਪਿੰਡ ਸੋਹਲ ਦੀ। ਤੇ ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਪਹੁੰਚੇ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਇਸ ਘਰੋਂ ਦਿਖਾਏ ਆ। ਇਸ ਕਿਲੇ ਦੇ ਉੱਪਰ ਜਿਹੜੇ ਪਸ਼ੂ ਆ ਦੋਸਤੋ ਸੇਲ ਪਰਚੇਜ ਵਾਲੇ ਆਉਂਦੇ ਰਹਿੰਦੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ। ਦੋ ਇੱਕ ਮੱਝ, ਇੱਕ ਵਹਿੜ ਸੂਈ ਹੈ, ਦੋ ਮੱਝਾਂ ਗੱਭਣ। ਮੀਨਸ ਦੋ ਪਸ਼ੂ ਦੋਸਤੋ ਸੂਏ ਸਵਾਏ ਆ ਤੇ ਦੋ ਹੀ ਗੱਭਣ ਤਿਆਰੀ ਵਾਲੇ ਆ। ਚੌਂ ਨਗਾਂ ਦੀ ਡਿਟੇਲ ਵੀਰ ਸਤਨਾਮ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਜਿਹੜੇ ਵੀ ਖਰੀਦਦਾਰ ਵੀਰ ਨੂੰ ਇਹ ਪਸ਼ੂ ਪਸੰਦ ਆਉਣਗੇ, ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੈ। ਜਿਹੜਾ ਪਸ਼ੂ ਸੋਇਆ ਸਵਾਇਆ ਤੇ ਗੱਭਣ ਪਸ਼ੂ ਦੋਸਤੋ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਵੀ ਯਕੀਨੀ ਬਣਾਈ ਜਾਵੇ, ਠੀਕ ਹੈ ਜੀ। ਅੱਜ ਤਰੀਕ ਤੁਸੀਂ ਨੋਟ ਕਰੋ ਦੋਸਤੋ ਸਤਾਰਾਂ ਮਈ ਤੇ ਸਮਾਂ ਕੋਈ ਦੁਪਹਿਰ ਦੇ ਤਿੰਨ ਸਾਢੇ ਕੁ ਤਿੰਨ ਵਜੇ ਦਾ ਸਮਾਂ। ਆਓ ਲੈਂਦੇ ਹਾਂ ਪੂਰੀ ਡਿਟੇਲ ਵੀਰ ਸਤਨਾਮ ਦੇ ਨਾਲ ਗੱਲਬਾਤ ਕਰਕੇ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ, ਕੀ ਜਾਣਕਾਰੀ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ, ਦੂਰ ਬੈਠੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਭਾਈ ਸਤਨਾਮ ਠੀਕ ਠਾਕ ਜੀ?
ਵਧੀਆ ਜੀ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਬੜੇ ਚੰਗੇ ਵੀਰੇ ਸਤਨਾਮ।
ਵਧੀਆ ਵਧੀਆ।
ਅੱਛਾ ਸਤਨਾਮ ਭਾਈ, ਅੱਜ ਪਸ਼ੂ ਆਪਣੇ ਕੋਲ ਚਾਰ ਨਗ ਨੇ ਟੋਟਲ, ਤੇ ਜਿਨ੍ਹਾਂ ਚੋਂ ਦੋ ਹੀ ਸੂਏ ਤੇ ਦੋ ਹੀ ਗੱਭਣ, ਤੇ ਪਸ਼ੂ ਇਸੇ ਤਰ੍ਹਾਂ ਆਉਂਦੇ ਜਾਂਦੇ ਰਹੇ ਆ।
ਹਾਂਜੀ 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 ਵੀਰ ਜੀ, ਇੱਦਾਂ ਆਉਂਦੇ ਜਾਂਦੇ ਰਹਿੰਦੇ ਆ, ਕਦੀ ਦੋ ਆ ਗਏ, ਕਦੀ ਚਾਰ ਆ ਗਏ, ਕਦੀ ਚਲੇ ਗਏ, ਕਦੀ ਆ ਗਏ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਅਬ ਦੋਸਤੋ ਇੱਕ ਵਾਰੀ ਮੋਟੇ ਤੌਰ ਤੇ ਮੈਂ ਤੁਹਾਨੂੰ ਪੂਰੇ ਪਸ਼ੂ ਦਿਖਾ ਦਾਂ ਇੱਕ ਵਾਰੀ ਤਸੱਲੀ ਦੇ ਨਾਲ, ਬਾਅਦ ਚ ਗੱਲਬਾਤ ਇਸੇ ਤਰ੍ਹਾਂ ਇਕੱਲੇ ਇਕੱਲੇ ਪਸ਼ੂ ਦੀ ਆਪਾਂ ਡਿਟੇਲ ਲੈਂਦੇ ਰਵਾਂਗੇ ਵੀਰ ਤੋਂ। ਇੱਕ ਦੋਸਤੋ ਸੈਕਿੰਡ ਨੰਬਰ ਤੇ ਤੁਸੀਂ ਇਧਰ ਮੱਝ ਦੇਖੋਗੇ। ਮੱਝਾਂ ਨਾਰਮਲੀ ਆਪਾਂ ਬਹੁਤ ਦੇਖਦੇ ਹਾਂ, ਠੀਕ ਆ ਜੀ, ਪਸ਼ੂ ਬਹੁਤ ਥਾਵਾਂ ਤੋਂ ਤੁਹਾਨੂੰ ਦਿਖਾਈਦੇ ਆ, ਪਰ ਜਿਹੜਾ ਕਾਬਲੇ ਤਾਰੀਫ ਹੋਵੇ ਦੋਸਤੋ ਦੀ ਤਾਰੀਫ ਕਰਨੀ ਬਣਦੀ ਆ ਪਸ਼ੂ ਦੀ। ਇੱਕ ਨੀਲੀ ਦੀ ਪੂਰੀ ਟੈਂਕਰ ਕੀ ਮੱਝ ਤੁਹਾਨੂੰ ਦਿਖਾਵਾਂਗੇ। ਸੋ ਜਿਹੜੇ ਵੀਰ ਨੇ ਚੰਗਾ ਪਸ਼ੂ ਧਨ ਖਰੀਦਣਾ ਹੈ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਕੋਈ ਸੋਲਾਂ ਸਤਾਰਾਂ ਲੀਟਰ ਜਾਂ ਸੋਲਾਂ ਸਤਾਰਾਂ ਕਿਲੋ ਵਾਲੀ ਮੱਝ ਖਰੀਦੀਏ, ਤੇ ਵੀਰ ਸਤਨਾਮ ਇਹਦੀ ਵੀ ਪੂਰੀ ਡਿਟੇਲ ਆਪਾਂ ਨੂੰ ਦਊਗਾ ਵੀ ਪਿੱਛੋਂ ਕਿੰਨੇ ਦੁੱਧ ਕਿੰਨੇ ਲੀਟਰ ਦੀ ਹੈ, ਤਸੱਲੀ ਤੇ ਆਈ ਹੈ। ਚੰਗੀ ਪਲੀ ਪਲੋਸੀ, ਚੌੜੇ ਚਗਾਠੇ ਦੀ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ, ਵੱਡੇ ਕੱਦ ਕਾਠ ਦੇ ਵਿੱਚ ਇਹ ਬਹੁਤ ਖੂਬਸੂਰਤ ਇਹ ਮੱਝ ਤੁਹਾਨੂੰ ਦਿਖਾਵਾਂਗੇ। ਇੱਕ ਜਿਹੜੀ ਬਿਲਕੁਲ ਨਾਲ ਖੜੀ ਮੱਝ ਆ, ਇਹ ਦੋਨੋਂ ਗੱਭਣ ਆ, ਜੋੜੀ ਦੋਵੇਂ ਗੱਭਣ ਆ। ਤੇ ਕਿਸੇ ਵੀਰ ਨੇ ਜੋੜੀ ਦਾ ਸੌਦਾ ਕਰਨਾ ਜਾਂ ਸਿੰਗਲ ਸਿੰਗਲ ਖਰੀਦਣਾ, ਵੈਸੇ ਰੇਟ ਪੜਤਾ ਹਰ ਇੱਕ ਪਸ਼ੂ ਦਾ ਵਿੱਚ ਆਪਾਂ ਵੀਡੀਓ ਤੇ ਕਵਰ ਕਰ ਦਿਆਂਗੇ। ਮੱਝਾਂ ਚੰਗੀਆਂ ਨੇ, ਤਿੰਨੇ ਮੱਝਾਂ ਚੰਗੀਆਂ ਨੇ, ਇੱਕ ਬਹੁਤ ਚੰਗੇ ਦੁੱਧ ਤੇ ਚੱਲਣ ਡਈ ਆ, ਸੂਈ ਸਵਾਈ ਆ, ਉੱਥੋਂ ਆਪਾਂ ਸ਼ੁਰੂਆਤ ਕਰ ਲਾਂਗੇ। ਇੱਕ ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਦੇ ਉੱਤੇ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ, ਇਹ ਗਾਂ ਮਿਲ ਜੂਗੀ। ਲਾਸਟ ਵਿੱਚ ਤੁਹਾਨੂੰ ਦਿਖਾਵਾਂਗੇ ਸੂਈ ਸਵਾਈ ਇਹ ਗਾਂ ਹੈ, ਠੀਕ ਹੈ ਜੀ। ਆਓ ਕਰਦੇ ਹਾਂ ਬਾਤਚੀਤ ਸ਼ੁਰੂਆਤ ਆਪਾਂ ਇਸ ਪਹਿਲੇ ਨੰਬਰ ਵਾਲੀ ਜਿਹੜੀ ਆ ਦੋਸਤੋ ਸੂਈ ਸਵਾਈ ਮੱਝ ਤੋਂ ਕਰਦੇ ਆ। ਤੇ ਸਤਨਾਮ ਬਾਈ, ਇਹਦੀ ਡਿਟੇਲ ਕਰ ਦਈਏ ਸਾਂਝੀ ਮੱਝ ਦੀ।
ਵੀਰ ਜੀ ਇਹ ਸੱਤ ਅੱਠ ਦਿਨ ਦੀ ਮੱਝ ਸੂਈ ਜੋ, ਤੇ ਇਹਨੂੰ ਸੂਈ ਨੂੰ ਨਾ ਆ ਸੱਤ ਅੱਠ ਦਿਨ ਹੋ ਗਏ ਆ।
ਓਕੇ ਜੀ,
ਇਸ ਲਈ ਭਾਈ ਚੌਦਾਂ ਕਿਲੋ ਦੁੱਧ ਹੈਗਾ।
ਹਾਂਜੀ, ਚੌਦਾਂ ਕਿਲੋ।
ਹਾਂਜੀ ਹਾਂਜੀ। ਇਹ ਮੱਝ ਆਪਣੇ ਕੋਲ ਆਈ ਥੋੜਾ ਕਿੰਨਾ ਦਿਲ ਨਹੀਂ ਲਾਉਂਦੀ ਜੀ, ਘੱਟ ਲਾਉਣ ਡਈ ਆ।
ਹੂੰ ਹੂੰ
ਉਦਾਂ ਮੱਝ ਸੋਲਾਂ ਸਤਾਰਾਂ ਕਿਲੋ ਦੇਣ ਵਾਲੀ ਆ। ਬਾਕੀ ਜਿਸ ਵੀਰ ਨੇ ਲੈਣੀ ਉਹਨੇ ਆਪਣੀ ਤਸੱਲੀ ਕਰਕੇ ਖੜਨੀ, ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਚੋ ਕੇ ਖੜ ਸਕਦਾ।
ਠੀਕ ਹੈ ਜੀ ਜੀ ਠੀਕ ਹੈ ਜੀ।
ਹਾਂਜੀ
ਅੱਛਾ ਸਤਨਾਮ, ਦੱਸਦਾ ਵੀ ਅੱਠਾਂ ਸੱਤਾਂ ਕੁ ਦਿਨਾਂ ਦੀ ਸੂਈ ਆ, ਤੇ ਬਿਲਕੁਲ ਹੁਣ ਜਿਹੜਾ ਨੈਟ ਦੁੱਧ ਚੌਦਾਂ ਕਿ ਤੇਰਾਂ?
ਹਾਂਜੀ ਹਾਂਜੀ। ਚੌਦਾਂ ਕਿਲੋ ਹੀ ਹੋਊਗਾ, ਸਾਢੇ ਤੇਰਾਂ ਚੌਦਾਂ ਕਿਲੋ ਦੁੱਧ ਹੈਗਾ ਜੋ।
ਚੌਦਾਂ ਕਿਲੋ। ਲਓ ਵੀ। ਸੋ ਦੋਸਤੋ, ਵੈਸੇ ਦੁੱਧ ਬਾਰਾਂ ਕਿਲੋ ਵੀ ਬੜਾ ਹੁੰਦਾ, ਦਸ ਕਿਲੋ ਵੀ ਬੜਾ ਹੁੰਦਾ, ਪਰ ਚੌਦਾਂ ਕਿਲੋ ਜਿਹੜਾ ਦੁੱਧ ਟਾਵੇਂ ਟੱਲੇ ਪਸ਼ੂ ਕੱਢਦੇ ਆ। ਵੈਸੇ ਮੱਝਾਂ ਝੋਟੀਆਂ ਆਪਾਂ ਨਾਰਮਲੀ ਤੁਹਾਨੂੰ ਦਿਖਾਉਂਦੇ ਰਹੀਦਾ। ਇੱਕ ਵਾਰੀ ਜ਼ਿਕਰਯੋਗ ਆ ਦੋਸਤੋ, ਕੱਦ ਵੱਡਾ ਹੈ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਵੀ ਜਿੱਡੀ ਆਪਾਂ ਫੁੱਲ ਹਾਈਟ ਕਹਿ ਸਕੀਏ ਓਡੀ ਆਪਾਂ ਇਹਨੂੰ ਕਹਿ ਸਕਦੇ ਹਾਂ, ਤਾਂ ਤੁਸੀਂ ਓਡੀ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਬੱਚਾ ਦੇ ਮਗਰ ਕੱਟੀ ਹੈ, ਹਾਂ, ਦਾਰੇ ਬੁੱਲ ਦੀ।
ਵੀਰ ਜੀ ਕੱਟੀ ਆ, ਦਾਰੇ ਦੀ ਕੱਟੀ ਜੋਏ। ਹਾਂਜੀ ਹਾਂਜੀ। ਦੂਜੇ ਸੂਏ ਝੋਟੀ ਆ। ਆਮ ਵੀਰ ਜੀ ਲੋਕੀ ਆਖੀ ਜਾਂਦੇ ਅਠਾਰਾਂ ਕਿਲੋ ਦਿੰਦੀ, ਸਤਾਰਾਂ ਕਿਲੋ ਦਿੰਦੀ, ਦੁੱਧ ਚੌਦਾਂ ਕਿਲੋ ਹੀ ਬੜਾ ਹੁੰਦਾ ਜੇ ਮੱਝ ਦੇ ਦੇ।
ਹੂੰ ਹੂੰ ਹੂੰ
ਆਪਾਂ ਪਸ਼ੂਆਂ ਰੱਖਦੇ ਆ ਘਰੇਲੂ, ਤੁਸੀਂ ਵੀ ਰੱਖਦੇ, ਅਸੀਂ ਵੀ ਰੱਖਦੇ, ਜਿਹੜੇ ਜ਼ਿਮੀਂਦਾਰਾਂ ਲੈਣੇ ਆਪਣੇ ਭਰਾਵਾਂ ਨੇ ਲੈਣੇ, ਉੱਪਰ ਦੇ ਬੰਦੇ ਕੇ ਲੈਣੇ ਨਹੀਂ।
ਹਾਂ ਆ ਸਹੀ ਹੈ ਜੀ, ਬਿਲਕੁਲ।
ਚੌਦਾਂ ਕਿਲੋ ਦੁੱਧ ਭਾਈ ਦੇ ਦੇ ਮੱਝ ਬੜੀ ਵਧੀਆ ਗੱਲ ਹੁੰਦੀ ਆ।
ਹਾਂ
ਚੌਦਾਂ ਕਿਲੋ ਦੁੱਧ ਥੋੜਾ ਨਹੀਂ ਹੁੰਦਾ, ਆਮ ਮਈਆਂ ਦੁੱਧ ਅੱਠ ਨੌ ਕਿਲੋ ਹੀ ਦਿੰਦੀਆਂ।
ਸਹੀ ਹੈ, ਸਹੀ ਹੈ।
ਚਲੋ ਹੁਣ ਆਖਣ ਨੂੰ ਸਾਰੇ ਵੀਰ ਆਖੀ ਜਾਂਦੇ ਆ, ਹੁਣ ਕਿਹਾ ਤਾਂ ਆਪਾਂ ਕਿਸੇ ਨੂੰ ਸਕਦੇ ਨਹੀਂ, ਪਰ ਇਸ ਲਈ ਤੇਰਾਂ ਕਿਲੋ ਦੁੱਧ ਤੁਸੀਂ ਨੈਟ ਲਾਓ ਜਿਹੜਾ ਹੈਗਾ ਵਾ, ਤੇ ਗਾਂ ਉਹਦਾ ਵਧੂਗੀ ਦੋ ਕਿਲੋ, ਘਟਦੀ ਨਹੀਂ, ਵਧਣਾ ਹੀ ਵਧਣੀ ਆ।
ਹਾਂ ਹਾਂ
ਜਿਹਦੇ ਮੱਝ ਦਿਲ ਲਾ ਲਿਆ, ਇਹ ਥੋੜੀ ਤੁਹਾਨੂੰ ਦੇਖਣੀ ਮੱਝ ਭੁੱਖੀ ਆ, ਜੀ ਨਹੀਂ ਲਾਉਣ ਡਈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਦੋਸਤੋ, ਇੱਕ ਵਾਰੀ ਪੂਰੀ ਤੁਸੀਂ ਬਾਡੀ ਬਣਤਰ ਵੇਖੋ, ਠੀਕ ਹੈ ਜੀ। ਪੂਰਾ ਇੱਕ ਬੰਦੇ ਜਿੱਡਾ ਕੱਦ ਕਹਿ ਸਕਦੇ ਆ ਵੀ ਇੱਕ ਛੇ ਫੁੱਟ ਦਾ ਬੰਦਾ ਕੋਲੇ ਖੜਾ ਹੋਵੇ ਤੇ ਉਹ ਵੀ ਤਕਰੀਬਨ ਕੋਈ ਦੋ ਤਿੰਨ ਇੰਚ ਹੀ ਵੱਧ ਲੱਗੂਗਾ। ਫਿਲਹਾਲ ਤੁਸੀਂ ਵੇਖੋ ਚੌੜਾ ਚਗਾਠਾ, ਸੋਹਣੇ ਪਿੱਠ ਪੁੜੇ ਦੇ ਵਿੱਚ। ਤੇ ਸਤਨਾਮ ਬਾਈ, ਧਾਰਾਂ ਧੁਰਾਂ ਦੀ ਚੋਣ ਚਣ ਬਰਾਬਰ ਬਿਲਕੁਲ।
ਭਾਜੀ ਭਾਵੇਂ ਕੋਈ ਇੱਕ ਧਾਰ ਨਾ ਮਾਰੇ, ਚੌਂ ਥਾਣਾ 'ਚ ਇੱਕ ਧਾਰ ਦਾ ਫਰਕ ਵੀ ਨਹੀਂ ਨਿਕਲੂਗਾ ਚੌਂ ਥਾਣਾ ਦੇ ਵਿੱਚ।
ਠੀਕ ਹੈ ਜੀ।
ਫਿਰ ਗਿੱਠ ਗਿੱਠ ਦੀ ਵਿਰਲੀ ਆ ਚੌਂ ਥਾਣਾ ਦੇ ਵਿੱਚ।
ਹਾਂ
ਥੱਲੇ ਇਦਾਂ ਹੀ ਮੱਝ ਦੇ ਬਹਿ ਜਾਓ, ਜੇ ਮੱਝ ਲੱਤ ਲਾਏ ਤੇ ਆਪਾਂ ਤਾਂ ਕਹਿੰਦੇ ਹਾਂ, ਉਦਾਂ ਡਰਦੀ ਹੋਵੇ ਵੱਖਰੀ ਗੱਲ ਆ।
ਹਾਂ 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 ਠੀਕ ਹੈ ਜੀ, ਠੀਕ ਗੱਲ ਆ।
ਥਣ ਭਾਂਡੇ ਦੀ ਸਾਫ਼ ਬਿਲਕੁਲ। ਹਾਂਜੀ।
ਵੀਰ ਸਤਨਾਮ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਈਏ।
ਬਾਕੀ ਵੀਰ ਜੀ ਆਪਾਂ ਕੋਈ ਮੱਝ ਨੂੰ ਜ਼ਿਆਦਾ ਇਹ ਨਹੀਂ ਵਸੇ ਦੀ ਚੋਈ ਨਹੀਂ ਆ, ਥਣਾਂ ਦੇ ਵਿੱਚ ਇੱਕ ਘੁੱਟ ਦੁੱਧ ਨਹੀਂ ਹੈਗਾ, ਨਾ ਆਪਾਂ ਛੱਡਦੇ ਹੀ ਆ ਤੇ ਨਾ ਆਪਾਂ ਡੰਗਰ ਨੂੰ ਟਾਈਮ ਹੀ ਲਾਉਂਦੇ ਆ।
ਅੱਛਾ ਜੀ,
ਜਿਹਨੇ ਆਉਣਾ ਵੀਰ ਨੇ ਦੂਰੋਂ ਆਵੇ, ਜਿੱਥੋਂ ਮਰਜ਼ੀ ਆਵੇ, ਤਸੱਲੀ ਕਰੇ।
ਠੀਕ ਹੈ ਜੀ, ਠੀਕ ਹੈ। ਉਹ ਬਿਲਕੁਲ ਜੀ, ਹਰ ਵਾਰ ਕਹਿੰਦੇ ਆ ਵੀ ਤਸੱਲੀ ਕਰੋ, ਹਨਾ।
ਹਾਂਜੀ ਹਾਂਜੀ ਹਾਂਜੀ। ਇੱਥੇ ਵੀਰ ਜੀ ਭਾਵੇਂ ਚਾਰ ਡੰਗ ਚੋਈ ਜਾਵੇ, ਅੱਠ ਡੰਗ ਚੋਈ ਜਾਵੇ, ਆਪਾਂ ਨੂੰ ਕੋਈ ਗੱਲ ਨਹੀਂ।
ਲਓ ਵੀ ਭਰਾਵੋ, ਹਾਂ ਜੀ, ਇਹਨੂੰ ਤੋਰ ਲਿਆ।
ਕੱਲ ਨੂੰ ਵੀਰ ਆਪਾਂ ਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਆਪਾਂ ਨੂੰ ਦੱਸਿਆ ਨਹੀਂ, ਆਪਾਂ ਕੱਲੀ ਕੱਲੀ ਜਿਹੜੀ ਅਪਡੇਟ ਦੇਤੀ ਇਹਦੀ ਮੱਝ ਦੀ ਸਾਰੀ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਇਸ ਕਰਕੇ ਜਾਣਕਾਰੀ ਆ ਜਿੰਨੀ ਵੀ ਆ ਬਿਲਕੁਲ ਸਟੀਕ ਜੀ ਦਿੱਤੀ ਜਾਣੀ ਚਾਹੀਦੀ ਆ, ਕਿਉਂਕਿ ਬਾਅਦ ਵਿੱਚ ਕੋਈ ਦੂਰੋਂ ਨੇੜਿਓਂ ਇੱਥੇ ਆਣ ਕੇ ਖਰਾਬ ਨਾ ਹੋਵੇ। ਕੱਦ ਵੱਡਾ, ਬਾਕੀ ਦੁੱਧ ਜਿੰਨਾ ਤੁਹਾਨੂੰ ਦੱਸਿਆ ਗਿਆ ਉਹਦੀ ਤਸੱਲੀ ਖਰੀਦਦਾਰ ਵੀਰ ਨੇ ਕਰਨੀ ਆ, ਤੇ ਯਕੀਨੀ ਜ਼ਰੂਰ ਬਣਾਇਆ ਕਰੋ, ਕਿਉਂਕਿ ਚੌਦਾਂ ਕਿਲੋ ਦੁੱਧ ਤੇ ਵਖਾਲਾ ਤਕਰੀਬਨ ਤੁਸੀਂ ਜੱਜਮੈਂਟ ਕਰ ਲਓਗੇ ਵੀ ਜੇ ਤੇਰਾਂ ਚੌਦਾਂ ਚੌਦਾਂ ਕਿਲੋ ਦੁੱਧ ਦੀ ਇਹ ਮਾਲਕਣ ਤੇ ਭਾਂਡੇ ਤੋਂ ਨਾਰਮਲੀ ਇੱਕ ਜੱਜਮੈਂਟ ਤੁਸੀਂ ਕਰ ਲਓਗੇ, ਠੀਕ ਆ। ਕੱਦ ਬਹੁਤ ਵੱਡਾ, ਠੀਕ ਆ। ਮਗਰ ਕੱਟੀ ਆ ਤੇ ਬਾਕੀ ਚੋਣ ਝਾਣ ਚੰਗੀ ਆ, ਜੋ ਦੱਸਣ ਮੁਤਾਬਕ ਦੱਸਿਆ ਵੀਰ ਨੇ ਵੀ ਚੋਣ ਝਾਣ ਚੰਗੀ ਆ, ਟਾਈਮ ਤੋਂ ਟਾਈਮ ਚੋਈ ਆ। ਸਵੇਰ ਜਿਹੜੀ ਚਵਾਈ ਆ ਉਹ ਟਾਈਮ ਆਪਾਂ ਕਨਫਰਮ ਕਰਾ ਦਾਂਗੇ ਤੁਹਾਨੂੰ।
ਬਸ
ਵੈਸੇ ਤੁਸੀਂ ਵੀ ਫੋਨ ਤੇ ਬੇਸ਼ੱਕ ਜਾਂ ਆਉਣ ਲੱਗੇ ਆਪਣਾ ਟਾਈਮ ਤੋਂ ਟਾਈਮ ਚਵਾਈ ਕਰਨ ਦਾ ਜਿਹੜਾ ਦੋਸਤੋ ਸਮਾਂ ਪੁੱਛ ਲਿਓ, ਠੀਕ ਆ।
ਬੰਦ।
ਤੇ ਸਤਨਾਮ ਭਾਈ, ਸਵੇਰ ਚੋਈ ਕਿੰਨੇ ਕੁ ਵਜੇ ਸੀ?
ਵੀਰ ਜੀ ਸਾਢੇ ਪੰਜ ਵਜੇ ਚੋ ਲੈਂਦੇ ਜੋ।
ਅੱਛਾ ਜੀ,
ਹਾਂਜੀ, ਸਾਢੇ ਪੰਜ ਵਜੇ ਛੇ ਵਜੇ ਤਕਰੀਬਨ ਅਸੀਂ ਚੋ ਲੈਂਦੇ ਆ।
ਠੀਕ ਹੈ ਜੀ। ਤੇ ਸਤਨਾਮ ਇਹਦਾ ਮੁੱਲ ਕੀ ਕਰਦੇ ਵੀਰ?
ਹਾਂਜੀ ਹਾਂਜੀ। ਇਹਦਾ ਮੁੱਲ ਭਾਜੀ ਆਪਾਂ ਕਰਨਾ ਦੇ ਲੈਣਾ ਇੱਕ ਬੱਤੀ ਕੀਤਾ ਜੀ।
ਇੱਕ ਬੱਤੀ, ਠੀਕ ਹੈ।
ਹਾਂਜੀ,
ਜਿੱਥੇ ਦੇ ਹੀ ਦੇਣੀ ਕਿ ਵਿੱਚ ਹੋ ਜੂ ਥੋੜਾ ਪ੍ਰੇਮ ਮੁਹੱਬਤ ਹੋ ਜਾਊਗਾ।
ਥੋੜਾ ਬਹੁਤਾ ਮਾਨਤਾਨ ਹੋਣਾ ਜੋ, ਛੋਟ ਛੱਪਾ ਹੋ ਜਾਊਗਾ ਥੋੜਾ ਬਹੁਤਾ, ਜੇ ਕੋਈ ਆਖੇ ਜ਼ਿਆਦਾ। ਬਾਕੀ ਭਾਜੀ ਐਡੇ ਮੀਆਂ ਲੋਕੀ ਡੇਢ ਡੇਢ ਲੱਖ ਮੰਗੀ ਜਾਂਦੇ ਆ, ਆਪਾਂ ਮੰਗੇ ਹੀ ਉਹ ਜੋ ਦੇਣਾ, ਤੁਸੀਂ ਰੋਜ਼ ਵੀਡੀਓ ਪਾਉਂਦੇ ਜੋ।
ਬਿਲਕੁਲ ਜੀ ਬਿਲਕੁਲ। ਲਓ ਜੀ, ਇੱਕ ਲੱਖ ਬੱਤੀ ਹਜ਼ਾਰ ਦੋਸਤੋ ਇਹਦੀ ਮੰਗ ਕੀਤੀ ਹੈ। ਇੱਕ ਲੱਖ ਬੱਤੀ ਚੋਂ ਜਿਹੜਾ ਛੋੜ ਛੱਪਾ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ, ਠੀਕ ਆ। ਤੇ ਬਾਕੀ ਆਹ ਥਣ ਲੇਵਾ ਬਾਕੀ ਤੁਹਾਡੇ ਸਾਹਮਣੇ ਵਿੱਥਾਂ ਵਿਰਲਾਂ ਤੁਸੀਂ ਵੇਖ ਕੇ ਚੈੱਕ ਕਰੋ। ਸਪੇਸ ਵੰਡ ਵੀ ਚੰਗੀ ਆਪਸੀ ਥਣਾਂ ਦੀ ਤੇ ਚੋਣ ਜਾਣ ਚੰਗੀ ਦੱਸੀ ਹੈ ਵੀਰ ਨੇ। ਬਾਕੀ ਚੌਦਾਂ ਕਿਲੋ,
ਚੋਣ ਦੀ ਵੀਰ ਜੀ ਗਰੰਟੀ, ਕਦੇ ਭੂਰ ਜਾ ਕੇ ਭੌਂਕੇ ਇੱਕ ਡੋਕਾ ਦੁੱਧ ਨਾਲ ਲਾਊਗੀ, ਇਹ ਨਹੀਂ ਵੀ ਟੁੱਟ ਕੇ ਆਊਗੀ ਜਾਂ ਇਹ ਭੂਰ ਮਾਰੂਗੀ, ਇਹ ਗੱਲ ਦੀ ਆਪਣੀ ਗਰੰਟੀ ਆ, ਨਾ ਭੂਰ ਹੋਊਗੀ ਨਾ ਡੋਕਾ ਹੋਊਗੀ, ਭਾਵੇਂ ਇਦਾਂ ਆਨਲਾਈਨ ਕੋਈ ਮੱਝ ਮੰਗਾ ਲੇ।
ਠੀਕ ਆ ਜੀ। ਆਹ ਠੀਕ ਹੈ ਭਰਾ ਜੀ।
ਹਾਂਜੀ ਹਾਂਜੀ।
ਲੈ ਵੀ ਸਤਨਾਮ, ਅੱਗੇ ਆਪਾਂ ਇੱਧਰ ਆ ਜਾਈਏ, ਜਿਹੜੇ ਆਪਾਂ ਟੈਂਕ ਕਿਹਾ ਸੀਗਾ, ਨੀਲੀ ਦਾ ਟੈਂਕ ਆਪਣੇ ਕੋਲ ਇੱਕ ਆਇਆ। ਤੇ ਦੋਸਤੋ ਪੂਰੀ ਹੈਵੀ ਫੁੱਲ ਵਜਨ ਵਾਲੀ ਇਹ ਤੁਹਾਨੂੰ ਮੱਝ ਇੱਕ ਦਿਖਾਵਾਂਗੇ ਆਪਾਂ। ਸੈਕਿੰਡ ਨੰਬਰ, ਦੂਜੇ ਨੰਬਰ ਤੇ ਆ।
ਛੋਟੀ ਇਹਦੇ
ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਬਾਕੀ ਸ਼ਕੀਨੀ ਚੰਗੀ ਆ, ਚੰਗੇ ਬਾਡੀ ਸਟਰਕਚਰ ਦੇ ਵਿੱਚ ਆ। ਤੇ ਵਜਨ ਲੋਡ ਤੁਸੀਂ ਵੇਖਦੇ ਆ ਸਾਰੀ ਚੈੱਕ ਕਰ ਲੈਣਾ ਵੀ ਕਿੱਡਾ ਵਜਨ ਲੋਡ ਹੈਗਾ।
ਹਾਂ ਫੜ
ਤੇ ਤਕਰੀਬਨ ਦੋ ਮੱਝਾਂ ਨੂੰ ਵਿੱਚ ਪਾਉਂਦੀ ਇਹ ਮੱਝ, ਇੱਕ ਸਿੰਗਲ ਆਪਾਂ ਤੁਹਾਨੂੰ ਦਿਖਾ ਦਾਂਗੇ ਸੋਹਣੇ ਪਿੱਠ ਪੁੜੇ ਦੇ ਵਿੱਚ। ਬਾਕੀ ਜਿੱਥੋਂ ਵੀ ਆਈ ਆ ਦੋਸਤੋ, ਸੇਵਾ ਝਲਕਾਂ ਮਾਰ ਮਾਰ ਦਿਖਾਈ ਦੇ ਰਹੀ ਹੈ ਵੀ ਕਿਸੇ ਜ਼ਿਮੀਂਦਾਰ ਨੇ, ਕਿਸੇ ਕਿਸਾਨ ਫਾਰਮਰ ਵੀਰ ਨੇ ਚੰਗੀ ਸੇਵਾ ਕੀਤੀ ਇਸ ਮੱਝ ਦੀ, ਠੀਕ ਆ। ਤੇ ਸਤਨਾਮ ਬਾਈ, ਇਹਦੀ ਕੀ ਡਿਟੇਲ ਆ ਵੀਰ, ਕੀ ਰਿਕਾਰਡ ਆ ਇਸ ਮੱਝ ਦਾ, ਕਿੱਥੋਂ ਆਈ ਆ, ਕੀ ਮਿਲਕ ਪਿਛਲੇ ਸੂਬਿਆਂ ਦਾ ਦੱਸਿਆ ਗਿਆ ਕੁਛ?
ਵੀਰ ਜੀ ਆਪਣੇ ਖਾਸ ਬੰਦਿਆਂ ਕੋਲ ਮੱਝ ਲਈ ਆ, ਤੇ ਵੀਰ ਜੀ ਇਹਦਾ ਉਹਨਾਂ ਨੇ ਆਖਿਆ ਵੀ ਅਠਾਰਾਂ ਕਿਲੋ ਦਊਗੀ ਐਤਕੀ, ਸੋਲਾਂ ਸਤਾਰਾਂ ਕਿਲੋ ਚੋਇਆ।
ਆਹ ਅੱਛਾ ਜੀ, ਅੱਛਾ ਜੀ,
ਅਸੀਂ ਵੀਰ ਜੀ ਪੰਦਰਾਂ ਕਿਲੋ ਹੀ ਆਨੇ ਆ, ਕਿਉਂ ਪੰਦਰਾਂ ਕਿਲੋ ਦੁੱਧ ਦੇ ਮੱਝ ਬਹੁਤ ਵਧੀਆ, ਵਾਧੂ ਦੁੱਧ ਹੁੰਦਾ ਪੰਦਰਾਂ ਕਿਲੋ।
ਹਾਂ ਹੂੰ ਹੂੰ ਹੂੰ।
ਬਾਕੀ ਤੁਹਾਨੂੰ ਸਾਹਮਣੇ ਵੀ ਨੀਲੀ ਪਿਓਰ ਆ, ਜਿੰਨੇ ਜੋਗੀ ਮੱਝ ਸਾਫ਼ ਆ, ਚੰਗੀ ਆ।
ਲਓ ਜੀ, ਸੋ ਬੱਗੀ ਮੋਛਾ ਦੋਸਤੋ, ਬਿੱਲੀ ਮਣਕੀ ਅੱਗ ਮੱਥੇ ਬੱਲ, ਠੀਕ ਆ ਜੀ। ਤੇ ਮਗਰਲੇ ਖੋਰ ਇੱਕ ਵਾਰੀ ਤੁਹਾਨੂੰ ਚੈੱਕ ਕਰਾਉਣੇ ਆ, ਮਗਰਲੇ ਖੋਰ ਜਿਹੜੇ ਆ ਉਹ ਵੀ ਧੁੱਪੇ ਆ, ਠੀਕ ਆ। ਤੇ ਪੂਛ ਉੱਪਰ ਤੱਕ ਜਿਹੜੀ ਵਾਈਟ ਹੈਗੀ ਆ। ਬਾਕੀ ਹਾਈਟ ਕੱਦ ਵੱਡੀਆਂ ਮੱਝਾਂ ਦੇ ਵਿੱਚ ਆ। ਬਾਕੀ ਜੰਮੀ ਪਲੀ ਮੈਂ ਤਾਂ ਨਹੀਂ ਕਹਿ ਦਿੱਤਾ ਦੋਸਤੋ ਵੀ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ, ਪੂਰੀ ਡਬਲ ਆ, ਠੀਕ ਆ ਜੀ। ਇੱਕ ਹੁੰਦਾ ਵੀ ਕਾਰਾ ਪਸ਼ੂ, ਇੱਕ ਹੁੰਦਾ ਡਬਲ ਵੀ ਕਿਸੇ ਪਾਸਿਓਂ, ਠੀਕ ਆ ਜੀ। ਇਹ ਮੱਖੀ ਤਿਲਕਣ ਵਾਲੀ ਗੱਲਬਾਤ ਆ। ਬਾਕੀ ਤੁਸੀਂ ਉੱਤੇ ਵੇਖੋ, ਸ਼ਾਈਨਿੰਗ ਵੇਖੋ, ਪਤਲੀ ਚਮੜੀ ਵੇਖੋ, ਹਵਾਨੇ ਆਰਡਰ ਦੀ ਕੁਆਲਿਟੀ ਵੇਖੋ। ਤੇ ਨਾਲ ਦੀ ਨਾਲ ਸਤਨਾਮ ਬਾਈ ਦਾ ਦੱਸ ਦਈਏ ਸਮਾਂ ਕਿੰਨਾ ਕੁ ਹਜੇ ਪਿਆ ਸੂਣ ਦੇ ਵਿੱਚ?
ਵੀਰ ਜੀ ਉਹ ਤੇਈ ਤਰੀਕ ਨੂੰ ਦੇ ਦਿਨ ਪੂਰੇ ਹੋ ਜਾਣੇ ਜੋ।
ਤੇਈ ਮਈ ਨੂੰ,
ਹਾਂਜੀ ਹਾਂਜੀ, ਤੇਈ ਮਈ ਨੂੰ ਦਿਨ ਦੇ ਪੂਰੇ ਹੋਏ ਨੇ ਆ।
ਠੀਕ ਹੈ ਜੀ।
ਉਹਦਾ ਇਹ ਪੰਜ ਸੱਤ ਦਿਨ ਉੱਤੇ ਵੀ ਲੈ ਜੇ ਜਾਂ ਪੂਰੇ ਦਿਨ ਸੂਬੇ ਤੇ ਹੁਣ ਵਾਹਿਗੁਰੂ ਦੇ ਹੱਥ ਡੋਰ ਆ।
ਹਾਂ, ਜਿਹੜੇ ਹਿਸਾਬ ਨਾਲ ਰਾਜੀ ਆ, ਹੋ ਸਕਦਾ ਕੋਈ ਦੋ ਚਾਰ ਪੰਜ ਵੀ ਲੈ ਜੇ।
ਹਾਂਜੀ, ਉਹਦਾ ਵੀਰ ਜੀ ਅੱਠ ਦਿਨ ਵੀ ਲੈ ਜੇ।
ਹਾਂ, ਕੋਈ ਨੀ, ਕੋਈ ਅੱਠ ਉੱਤੇ ਦਸ, ਅੱਠ ਤੋਂ ਦਸ ਦਿਨ ਪਸ਼ੂ ਲੈਣ ਦੀ ਸੰਭਾਵਨਾ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਬਹੁਤ ਖੂਬਸੂਰਤ ਇੱਕ ਦੋਸਤੋ ਜਿਹੜੀ ਸੈਕਿੰਡ ਨੰਬਰ ਤੇ ਤੁਹਾਨੂੰ ਮੱਝ ਦਿਖਾ ਰਹੇ ਆ, ਚੰਗੇ ਭਾਰੇ ਜੁੱਸੇ ਦੇ ਵਿੱਚ, ਵਜਨ ਵਜੂਦ ਕਰਮਾਂ ਵਾਲੀ ਨੂੰ ਡਾਢਾ ਲੱਗਾ, ਠੀਕ ਆ ਜੀ। ਤੇ ਬਾਕੀ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾਉਣੇ ਆ, ਲੰਬਾ ਤੋੜ ਕੇ ਦਿਖਾਉਣੇ ਆ।
ਖੋਲਿਓ ਜੀ।
ਤੇ ਚੰਗੀ ਸੇਵਾ ਮੈਂ ਤਾਂ ਕਹਿ ਦਿੱਤਾ ਦੋਸਤੋ ਵੀ ਚੰਗੀ ਸੇਵਾ ਝਲਕਾ ਮਾਰ ਮਾਰ ਦਿਖਾਈ ਦੇ ਰਹੀ ਆ, ਕਿਉਂਕਿ ਜਿਸ ਥਾਂ ਤੋਂ ਵੀ ਆਈ ਆ ਘਰ ਖਵਾਇਆ ਕਿਸੇ ਫਾਰਮਰ ਵੀਰ ਨੇ।
ਤੇ ਅੱਗੇ ਵੀਰ ਸਤਨਾਮ ਸਿੰਘ ਹੋਣਾ ਦੇ ਕੋਲੇ ਵਪਾਰ ਲਾਈਨ ਦੇ ਵਿੱਚ ਇਹ ਮੱਝ ਆਈ ਆ, ਠੀਕ ਆ। ਤੇ ਚੰਗੀ ਵੇਲ ਵੂਲ ਵੇਖੋ ਤੁਸੀਂ, ਕੋਈ ਮਧਰੀ ਵੇਲ ਨਹੀਂ ਕੀ, ਲੰਬੀ ਵੇਲ ਆ। ਵੇਲ ਪੱਖ ਤੋਂ ਵੀ ਪੂਰੀ ਲੰਬਾਈ ਆ, ਉਚਾਈ ਪੱਖ ਤੋਂ ਵੀ ਪੂਰੀ ਉੱਚੀ ਆ ਤੇ ਚੌੜਾਈ ਵਾਲੇ ਪੱਖ ਤੋਂ ਵੀ ਤੁਸੀਂ ਵੇਖੋ ਫੁੱਲ ਬੜਾ ਫੁੱਲ ਵਜਨ ਲੋੜ ਤੇ ਚੰਗੇ ਸੋਹਣੇ ਭਾਂਡੇ ਦੇ ਵਿੱਚ ਹਜੇ ਵੀਹ ਬਾਈ ਬਾਈ ਇੱਕੀ ਬਾਈ ਨੂੰ ਜਿਹੜੇ ਦਿਨ ਪੂਰੇ ਆ। ਜੇਕਰ ਆਪਾਂ ਅੱਜ ਵੇਖੀਏ ਤੇ ਪੰਜ ਕੁ ਦਿਨ ਹਜੇ ਛੇ ਦਿਨ ਦਿਨ ਪੂਰੇ ਹੋਣ ਦੇ ਵਿੱਚ ਹੀ ਪਏ ਆ। ਤੇ ਘੱਟੋ ਘੱਟ ਵੀ ਜੇ ਪੰਜ ਚਾਰ ਦਿਨ ਨੂੰ ਵੀ ਉੱਪਰ ਲੈ ਗਈ ਤੇ ਘੱਟੋ ਘੱਟ ਵੀ ਅੱਠ ਤੋਂ ਦਸ ਕੁ ਦਿਨ ਦਾ ਆਈਡੀਆ, ਜਿਸ ਹਿਸਾਬ ਨਾਲ ਰਾਜੀ ਆ, ਜਿਸ ਹਿਸਾਬ ਨਾਲ ਵਜਨ ਵਜੂਦ ਆ। ਕੋਈ ਇਹਦਾ ਪਸ਼ੂ ਕੋਈ ਦੋ ਸੌ ਅੱਠ ਵੀ ਲੈ ਜੇ, ਦਸ ਵੀ ਲੈ ਜੇ, ਕੋਈ ਸੱਤ ਵੀ ਲੈ ਜੇ, ਦਿਨ ਲੈ ਜੂਗੀ ਅਜੇ। ਬਾਕੀ ਦੱਸਣ ਮੁਤਾਬਕ ਆ ਵੀ ਕੋਈ ਸਤਾਰਾਂ ਅਠਾਰਾਂ ਲੀਟਰ ਦੀ ਸ਼ਹਿਦੀ ਤੇ ਆਈ ਆ, ਠੀਕ ਆ। ਪਰ ਫਿਰ ਵੀ ਵੀਰਾਂ ਦਾ ਵੀ ਕੋਈ ਪੰਦਰਾਂ ਲੀਟਰ ਜਾਂ ਪੰਦਰਾਂ ਤੋਂ ਪਲੱਸ ਦੀ ਆਪਾਂ ਕਹਿ ਕੇ ਚੀਜ਼ ਦੇ ਦਾਂਗੇ ਵੀ ਇੰਨਾ ਕੁ ਦੁੱਧ ਜੇ ਇਹਨਾਂ ਨਾਲ ਚਵਾਇਆ ਤਾਂ ਚਵਾਉਣਾ ਕਿੰਨੇ ਆ, ਠੀਕ ਆ। ਸੋ ਬਾਕੀ ਪਿੰਡੇ ਦੇ ਉੱਪਰ ਤੁਸੀਂ ਵੇਖੋ ਮੋਟੇ ਤੌਰ ਤੇ ਦੋਸਤੋ ਨਾੜਾਂ ਨੂੜਾਂ ਵੇਲ ਮੂਲ ਕਾਫੀ ਉੱਭਰੀਆਂ ਹੋਈਆਂ, ਠੀਕ ਆ। ਸੋ ਕਾਫੀ ਸੋਹਣੀ ਦੇਖ ਆ ਇਸ ਮੱਝ ਦੀ। ਅੱਛਾ, ਤੇ ਸਤਨਾਮ ਬਾਈ ਇਹ ਵੀ ਦੱਸ ਦਈਏ, ਕਿਉਂਕਿ ਹਰ ਇੱਕ ਭੈਣ ਭਰਾ ਸੱਜਣਾ ਦੀ ਵੀ ਡਿਮਾਂਡ ਹੁੰਦੀ ਹੈ ਵੀ ਜੇਕਰ ਬਾਰਡਰ ਬੈਲਟ ਆਪਣੀ ਬਿਲਕੁਲ ਨਾਲ ਬਾਰਡਰ ਪੈ ਜਾਂਦਾ ਤੇ ਬਾਰਡਰ ਬਰੀਡ ਹੀ ਆਪਣੇ ਨੇੜੇ ਤੇੜੇ ਇੱਥੋਂ ਜੰਮੀ ਪਲੀ ਇੱਥੋਂ ਦੀ ਰਹੀ।
ਹਾਂਜੀ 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 ਚੰਗੇ ਜਿਹਨਾਂ ਕੋਲ ਮਈਆਂ ਮੱਝ ਲਈ ਨਾ ਵਾ ਵੀ ਚੰਗੇ ਪਸ਼ੂ ਰੱਖੇ ਨਾ, ਚੰਗੀਆਂ ਨੀਲੀ ਦੀਆਂ ਮਈਆਂ ਦਾ ਕੋਲ।
ਹੂੰ, ਠੀਕ ਹੈ ਜੀ।
ਹਾਂਜੀ,
ਲਓ ਜੀ, ਠੀਕ ਆ। ਤੇ ਬਾਕੀ
ਬਾਕੀ ਭਾਜੀ ਏਡੀ ਮੱਝ ਪਾ ਸਾਹਮਣੇ ਉਹ ਤੇ ਪੰਜਾਹ ਹਜ਼ਾਰ ਰੁਪਏ ਚਾਹੀਏ, ਫਿਰ ਮੱਝ ਏਡੀ ਰਾਜੀ ਹੁੰਦੀ ਆ।
ਬਸ ਜੀ ਬਸ ਕੱਲੀ।
ਇਹ ਗੱਲ ਹੈ ਵੀ ਹੁਣ ਫੁੱਲ ਮੱਝ ਰਾਜੀ ਹੈ, ਛੋਟੇ ਹਾਥੀ ਇਕੱਲੀ ਮੱਝ ਹੀ ਆਊਗੀ, ਨਾਲ ਪਸ਼ੂ ਨਹੀਂ ਪੈਂਦਾ।
ਹਾਂ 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 ਹਾਂ, ਲਓ ਵੀ ਠੀਕ ਆ। ਤੇ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ। ਬਾਕੀ ਦੁੱਧ ਦੋਸਤੋ ਸੇਵਾ ਦਾ, ਜਿੱਡੀ ਕਿ ਸੇਵਾ ਇਹਨੂੰ ਕਰਮਾਂ ਵਾਲੀ ਨੂੰ ਕੀਤੀ ਲੱਗਦੀ ਹੈ, ਠੀਕ ਆ ਜੀ। ਤੇ ਦੁੱਧ ਵੀ ਚੰਗਾ ਸੋਹਣਾ ਭਰ ਦੂਗੀ। ਸਤਨਾਮ ਬਾਈ ਕੀ ਡਿਮਾਂਡ ਇਹਦੀ ਕਰਦਾ?
ਭਾਜੀ ਇੱਕ ਪੈਂਤੀ।
ਇੱਕ ਪੈਂਤੀ।
ਹਾਂਜੀ,
ਇੱਕ ਪੈਂਤੀ ਡਿਮਾਂਡ ਹੈ ਕਿ ਵਿੱਚੋਂ ਲੈ ਦੇ ਵੇਲੇ ਹੋ ਜਾਊਗਾ ਉੱਪਰ ਹੇਠਾਂ?
ਉਹ ਚੋਂ ਮਾਨਤਾਨ ਕਰ ਦਾਂਗੇ ਵੀਰ ਜੀ, ਜਿਹੜਾ ਕੋਈ ਆਊ ਜਿਹਨੇ ਖੜ ਕੇ ਉਹਨੇ ਸਾਹਮਣੇ ਹੀ ਆ, ਆਪਾਂ ਉਹਦਾ ਮਾਨਤਾਨ ਕਰਾਂਗੇ।
ਆ
ਪਰ ਵੀਰ ਜੀ ਰੇਟ ਇਹ ਹੈਗਾ ਇਹ ਟੁੱਕੀ ਦਾ, ਜੇ ਮੱਝ ਦੋ ਚਾਰ ਦਿਨ ਨਹੀਂ ਵਿਕਦੀ, ਸੂ ਪੈਂਦੀ ਆ, ਸਾਂਭ ਕੇ ਅਸੀਂ ਸੋਹਣੇ ਆ, ਫਿਰ ਇਹਦਾ ਵੀਰ ਜੀ ਰੇਟ ਹੋਰ ਹੋਊਗਾ, ਕਿਉਂਕਿ ਇਹਨੇ ਪੰਜ ਸੱਤ ਹਜ਼ਾਰ ਦਸ ਹਜ਼ਾਰ ਇਹਨੇ ਖਾਣਾ ਹੀ ਖਾਣਾ।
ਆ ਹੂੰ
ਅਸੀਂ ਸਾਂਭ ਕੇ ਫਿਰ ਆਪਣੀ ਚਵਾਈ ਕਰਕੇ ਮੱਝ ਵੇਚਾਂ।
ਹਾਂ, ਇਹ ਪੂਰੇ ਦੁੱਧ ਤੇ ਵੀ ਕਰਕੇ ਜੇ ਵੇਚਦੇ ਆ ਜਾਂ ਉਹ ਗੱਲਬਾਤ ਹੋਰ ਹੋਊਗੀ ਹੈ।
ਹਾਂਜੀ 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 ਉਹਦੀ ਗੱਲਬਾਤ ਹੋਰ ਜੋ। ਬਾਕੀ ਤੁਹਾਨੂੰ ਪਤਾ ਵੀ ਐਡੀ ਹੁਣ ਮੱਝ ਲੈਣ ਜਾਈਏ ਤੇ ਲੋਕੀ ਬੜਾ ਬੜਾ ਮੁੱਲ ਕਰੀ ਜਾਂਦੇ ਆ।
ਹਾਂ
ਆਪਾਂ ਬਿਲਕੁਲ ਜਾਇਜ਼ ਮੁੱਲ ਕੀਤੇ ਆ, ਜਿਹਨੇ ਦੇ ਹੀ ਦੇਣੀ ਹੈ।
ਬਿਲਕੁਲ। ਲਓ ਦੋਸਤੋ ਪਸ਼ੂ ਪਸ਼ੂ ਦਾ ਮੁੱਲ ਆ, ਬਾਕੀ ਜਿਹੋ ਜਿਹੀ ਕੁਆਲਿਟੀ ਵਾਲਾ ਪਸ਼ੂ ਆਪਾਂ ਲੈਂਦੇ ਆ ਉਹੋ ਜਿਹਾ ਆਪਾਂ ਨੂੰ ਰੇਟ ਭਰਨਾ ਪੈਂਦਾ, ਠੀਕ ਆ। ਸੋ ਕਾਫੀ ਸੋਹਣੀ ਹਾਈਟ ਕੱਦ ਦੇ ਵਿੱਚ ਵਿਲੱਖਣ ਪੂਰੀ ਆਕਰਸ਼ਕ, ਠੀਕ ਆ ਜੀ। ਤੇ ਦਿਲ ਖਿੱਚਣ ਵਾਲੀ ਜਿਹੜੀ ਦੋਸਤੋ ਇਹ ਮੱਝ ਵੀਰ ਦੇ ਕੋਲੇ ਆਈ ਆ, ਵਿਕਾਊ ਆ, ਚੰਗੀ ਵੱਡੀ ਬਾਡੀ ਸਟਰਕਚਰ ਦੇ ਵਿੱਚ। ਜ਼ਰੂਰ ਹੱਥ ਪਾ ਸਕਦੇ ਜੇ ਤੁਸੀਂ, ਇੱਕ ਵਾਰੀ ਇੱਥੇ ਆਣ ਕੇ ਜ਼ਰੂਰ ਦੇਖ ਲਿਓ, ਕਿਉਂਕਿ ਰਕਮ ਵੱਡੀ ਆ, ਰਕਮ ਵਾਲਾ ਪਸ਼ੂ ਆ, ਅੱਗੋਂ ਪਸ਼ੂ ਤੁਹਾਨੂੰ ਵੀ ਚੰਗਾ ਤੇ ਰਕਮ ਵੀ ਵੱਡੀ ਆ। ਇੰਨੇ ਪੈਸੇ ਖਰਚ ਕਰਨੇ ਤੇ ਇੱਕ ਵਾਰੀ ਜ਼ਰੂਰ ਇੱਥੇ ਪਹੁੰਚਿਆ ਜੇ, ਅੱਖੀ ਵੇਖਿਆ ਜੇ ਵੀ ਇਹ ਸ਼ੈ ਹੈਗੀ ਆ, ਠੀਕ ਆ। ਲੈ ਵੀ ਸਤਨਾਮ, ਅੱਗੇ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਆ ਮੱਝ ਖੜੀ ਆ, ਇਹਦੀ ਡਿਟੇਲ ਕੀ ਆ?
ਹਾਂਜੀ
ਸੂਆ ਇਹ ਵੀ ਗੱਭਣ ਹੀ ਆ?
ਹਾਂਜੀ,
ਅੱਗੇ ਸੂਣ ਵਾਲੀ ਕਿੰਨੇ ਕੁ ਦਿਨ ਲੈ ਜਾਊਗੀ?
ਇਹ ਭਾਈ ਦੋ ਤਿੰਨ ਦਿਨ ਮਹਾਂ ਲੈਣੇ ਨੇ, ਤਿਆਰ ਹੋਣ ਹੋਏ ਬਿਲਕੁਲ।
ਠੀਕ ਹੈ ਜੀ, ਹੈ ਤਿਆਰੀ ਦੇ ਵੀ ਦੋ, ਮਤਲਬ ਕਿ ਇਹ ਵੀ ਤਿੰਨ ਚਾਰ ਕੁ ਦਿਨ ਲੈ ਕੇ ਜਾਊਗੀ।
ਹਾਂਜੀ, ਵੇਖੋ ਜੀ, ਇਹ ਹੁਣ ਸੰਧੂ ਸਾਹਿਬ ਜੀ ਦੋ ਦਿਨ ਵੀ ਖੜ ਸਕਦੀ, ਤਿੰਨ ਵੀ ਸਕਦੀ, ਸੂ ਵੀ ਸਕਦੀ ਸ਼ਾਮ ਨੂੰ ਹੀ। ਇਹ ਤਾਂ ਕੋਈ ਪੈ- ਆਪਾਂ ਕਹਿ ਨਹੀਂ ਸਕਦੇ ਕਿਉਂ ਇਹ ਉਹ ਪਰਮਾਤਮਾ ਦਾ ਹੱਥ ਡੋਰ ਆ।
ਆ ਅਭੀ ਆ ਅਗਲੇ ਘਰੋਂ ਆਈ ਇਹ ਚੀਜ਼ ਤੇ ਕੋਈ ਪੱਕੇ ਤਾਂ ਆਪਾਂ ਵੀ ਨਹੀਂ ਲਿਖੇ, ਬਸ ਇਹਨਾਂ ਵੀ ਪੁੜੇ ਪੜੇ ਲਵਾਏ ਆ ਤੇ ਤਿਆਰੀ ਤੇ ਸਮਝੀਏ ਵੀ ਹੋ ਸਕਦਾ ਸਫ਼ਰ 'ਚ ਜਾਂਦਿਆਂ ਵੀ ਸੂਪੇ।
ਹਾਂਜੀ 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 ਸੂ ਵੀ ਸਕਦੀ
ਤੇ ਲਓ ਦੋਸਤੋ, ਇਹ ਵੀ ਗੱਲ ਹੁੰਦੀ ਹੈ ਕਈ ਵਾਰ ਸਫ਼ਰ 'ਚ ਜਾ ਕੇ ਪਸ਼ੂ ਜੀ ਧਰ ਜੇ ਤੇ ਦੋ ਦਿਨ ਅੱਗੇ ਵੀ ਜਾ ਕੇ ਕੱਢ ਸਕਦਾ। ਕਈ ਵਾਰ ਮੰਨ ਲਓ ਵੀ ਪਸ਼ੂ ਉਧਰ ਕੇ ਸੂਪੇ ਤੇ ਕਈ ਵਾਰ ਜਾਂਦਿਆਂ ਵੀ ਸੂ ਸਕਦਾ, ਠੀਕ ਆ। ਵੈਸੇ ਤਿਆਰੀ ਆ, ਕੋਈ ਦੋ ਤੋਂ ਚਾਰ ਕੁ ਦਿਨ ਆਈਡੀਆ ਇਹ ਲੈਂਦੀ ਆ, ਠੀਕ ਆ। ਤੇ ਸੂਆ ਕਿੰਨਵਾਂ ਸੂੰਦੀ ਫਿਰ ਅੱਗੇ ਆ?
ਭਾਈ, ਤੀਜਾ ਸੂਆ ਸੂਣੀ ਜੋ।
ਤੀਜਾ ਸੂਆ।
ਹਾਂਜੀ,
ਲਓ ਜੀ, ਤੀਜਾ ਸੂਆ ਸੂਣਾ ਇਹਨੇ, ਠੀਕ ਆ ਜੀ। ਇਹ ਵੀ ਆਪਾਂ ਤੁਹਾਨੂੰ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਉਣੇ ਆ, ਪੂਰਾ ਥਣ ਲੇਵਾ ਦਿਖਾ ਦਿੰਦੇ ਆ ਤਸੱਲੀ ਦੇ ਨਾਲ, ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਠੀਕ ਆ ਜੀ।
ਖੋਲ ਖੋਲ।
ਤੇ ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਮੀਡੀਅਮ ਹਾਈਟ ਦੇ ਵਿੱਚ ਆ, ਪਤਲੇ ਪਿੰਡੇ ਦੇ ਵਿੱਚ, ਠੀਕ ਆ ਜੀ। ਤੇ ਥਣ ਥੁਣ ਪੂਰਾ ਲੰਬਾ, ਇੱਕੋ ਜਿਹਾ ਥਣ ਆ। ਬਾਕੀ ਵੰਡ ਵੁੰਡ ਸਪੇਸ ਬਿਲਕੁਲ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਲੈ ਵੀ ਸਤਨਾਮ, ਇਹਦਾ ਮੁੱਲ ਫਿਰ ਦੱਸ ਦਈਏ ਕੀ ਕਰਦੇ ਡਿਮਾਂਡ?
ਡਿਮਾਂਡ ਵੀਰ ਜੀ ਇਹਦੇ ਛਿਆਸੀ ਹਜ਼ਾਰ ਦੀ ਮੱਝ ਦੇਵਾਂਗੇ, ਇਹ 'ਚ ਛੋਟ ਛੱਪਾ ਕਰ ਦਾਂਗੇ।
ਛਿਆਸੀ ਹਜ਼ਾਰ ਦੀ ਕਰ ਦਿਓ ਖੁੱਲਾ ਹੈ।
ਹਾਂਜੀ, ਬਾਕੀ ਵੀਰ ਜੀ ਮੱਝ ਦੀ ਹਾਈਟ ਥੋੜੀ ਛੋਟੀ ਆ, ਪਰ ਥਣ ਹਵਾਨਾ ਜਿਹੜਾ ਮੱਝ ਦਾ ਲੱਖ ਤੋਂ ਬਾਹਰ ਵਾਲੀ ਮੱਝ ਦਾ ਲੱਗਾ।
ਹਾਂ, ਹੂੰ
ਇਹ ਜੋ ਭੂਰ ਛੱਟ ਦੀ ਐ ਮੱਝ ਸਾਫ਼ ਹੈ ਬਿਲਕੁਲ, ਚਵਾਈ ਚੂਈ ਬਿਲਕੁਲ ਪੋਲੀ, ਬੜੀ ਤਿੱਪਨ ਤੱਪਨ ਬਹੁਤ ਪੋਲੀ ਆ।
ਹੂੰ ਹੂੰ ਹੂੰ
ਜਿਹੜੇ ਵੀਰ ਨੇ ਵੀ ਕੋਈ ਪਸ਼ੂ ਲੈਣਾ ਉਹ ਇੱਥੇ ਆ ਕੇ ਤਸੱਲੀ ਕਰੇ ਆਪਣੀ, ਦੋ ਡੰਗ ਚ ਹੋਵੇ ਜਾਂ ਟੁੱਕਾ ਪਸ਼ੂ ਪਸ਼ੂ ਆ, ਉਹਨੂੰ ਤਿੱਪ ਕੇ ਚੰਗੀ ਰੀਹ ਨਾਲ ਤਸੱਲੀ ਕਰਕੇ ਖੜੇ ਆਪਣੀ। ਕੋਈ ਇਹ ਚ ਆਪਾਂ ਨੂੰ ਇਹ ਨਹੀਂ ਆ ਵੀ ਨਾ ਭਾਵੇਂ ਬੇਸ਼ੱਕ ਦੀ ਕੋਈ ਆਣ ਕੇ ਪਸ਼ੂ ਛੱਡ ਵੀ ਜਾਵੇ ਨਾ ਵੇਖ ਕੇ, ਆਪਾਂ ਨੂੰ ਵੀਰ ਜੀ ਇਸ ਗੱਲ ਦੀ ਕੋਈ ਗੁੱਸਾ ਨਹੀਂ, ਪਰ ਇੱਥੇ ਆਓ, ਤਸੱਲੀ ਕਰੋ, ਤਿੱਪੋ, ਆਪਣੀ ਮਨਮਰਜ਼ੀ ਨਾਲ ਪਸ਼ੂ ਖੜੋ।
ਹੂੰ ਹਾਂ ਹਾਂ, ਸਹੀ ਹੈ ਜੀ, ਬਿਲਕੁਲ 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 ਬਿਲਕੁਲ।
ਜਿਹੜੀ ਗੱਲ ਹੈ ਕੋਈ ਬਦੋ ਬਦੋ ਵਾਲੀ ਗੱਲ ਨਹੀਂ ਆ। ਜੇ ਕੋਈ ਵੀਰ ਹਜ਼ਾਰ ਪਾਸੋਂ ਸਾਈ ਪਾਉਂਦਾ ਵੀ ਆ, ਉਹਨੂੰ ਵਾਪਸ ਕਰਾਂਗੇ ਆਪਾਂ। ਆਪਾਂ ਇਹ ਨਹੀਂ ਵੀ ਸਾਈ ਦੇ ਕਿਸੇ ਨੇ ਪਾ ਦੀ ਉਹਨੂੰ ਵਾਪਸ ਨਹੀਂ ਕਰਨੀ।
ਅੱਜ ਨਹੀਂ ਪਸੰਦ ਪੈਂਦਾ
ਜੇ ਨਾ ਚੱਲੂਗਾ ਪਸ਼ੂ, ਆਪਾਂ ਨੂੰ ਸਾਈ ਵਾਪਸ ਕਰ ਦਾਂਗੇ ਉਹਦੀ, ਆਪਣਾ ਪਸ਼ੂ ਵਿਕ ਜਾਊਗਾ।
ਹੂੰ, ਬਸ ਜੀ ਬਸ।
ਜਿਹੜੀ ਗੱਲ।
ਲਓ ਵੀ ਭਰਾਵੋ, ਇਹ ਵੀ ਗੱਲਬਾਤ ਬੜੀ ਵਧੀਆ ਵੀਰ ਦੀ।
ਤੇ ਇਹ ਛਿਆਸੀ ਹਜ਼ਾਰ ਦੀ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ ਜੀ। ਇਸ ਤੋਂ ਬਾਅਦ ਸਤਨਾਮ ਅੱਗੇ ਆਪਣੇ ਕੋਲ ਜਿਹੜੀ ਆ ਵਹਿੜ ਆ ਗਈ ਆ, ਇਹ ਗਾਂ ਸੂਈ ਹੈ
ਹਾਂਜੀ ਭਾਜੀ, ਇਹ ਗਾਂ ਸੂਈ ਆ।
ਤੇ ਇਹਦਾ ਸੂਆ ਕਿੰਨਾ ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਭਾਜੀ ਦਸ ਦਿਨ ਸੂਈ ਨੂੰ ਹੋ ਗਏ ਜੋ, ਦੋ ਬੌਲਿਓਂ ਬਾਹਰ ਨਿਕਲ ਆਈ ਆ, ਬਾਕੀ ਹੁਣ ਦੁੱਧ ਹੀ ਆ।
ਹਾਂਜੀ, ਆ ਦੁੱਧ ਹੀ ਹੁਣ ਦਸਾਂ ਦਿਨਾਂ ਦਾ।
ਹਾਂਜੀ ਹਾਂਜੀ ਵੀਰ ਜੀ, ਜਦੋਂ ਆਪਾਂ ਲਈ, ਆਪਾਂ ਅੱਜ ਹੀ ਗਾਂ ਲੈਂਦੀ, ਇੱਕੋ ਟਾਈਮ ਚੋਈ ਜੋ।
ਹਾਂ ਹਾਂਜੀ।
ਉਹਨਾਂ ਆਪਾਂ ਨੂੰ ਚੌਦਾਂ ਕਿਲੋ ਦੁੱਧ ਆਖਿਆ, ਆਪਾਂ ਬਾਰਾਂ ਕਿਲੋ ਆਨੇ, ਦੋ ਕਿਲੋ ਘੱਟ ਹੀ ਆਨੇ ਆ, ਕਿਉਂਕਿ ਆਪਾਂ ਪਸ਼ੂ ਦੋ ਡੰਗ ਨਹੀਂ ਚੋਇਆ, ਦੋ ਡੰਗ ਚੋਇਆ ਹੋਵੇ ਫਿਰ ਤਸੱਲੀ ਹੋਈ ਨਹੀਂ ਆ।
ਹੂੰ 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 ਹੂੰ
ਤੇ ਬਾਰਾਂ ਕਿਲੋ ਦੁੱਧ ਜੋ, ਦਸ ਦਿਨਾਂ ਦੀ ਸੂਈ ਜੋ। ਬਾਕੀ ਗਾਂ ਦਾ ਕੱਦ ਕੁੱਦ ਚੰਗਾ ਵਾ ਤੇ ਹਾਈਟ ਚੰਗੀ ਆ।
ਹਾਂ, ਸੋ ਸੂਬਿਆਂ ਦੇ ਵਿੱਚ ਤਾਂ ਹੋਊਗੀ ਸਤਨਾਮ, ਹਨਾ?
ਹਾਂਜੀ ਵੀਰ ਜੀ, ਚੌਥਾ ਸੂਆ ਹੋਊਗਾ ਹੋ ਸਕਦਾ।
ਇਹ ਚੌਥਾ ਕੁ ਸੂਆ ਹੈ।
ਹਾਂਜੀ ਹਾਂਜੀ,
ਲਓ ਵੀ, ਬਾਕੀ ਵੇਲ ਵੂਲ ਦੀ ਦੋਸਤੋ ਸਪੈਸ਼ਲ ਲੰਬੀ ਲੰਬੀ ਪੂਰੀ ਆ, ਕੱਦ ਵੀ ਵੱਡਾ, ਠੀਕ ਆ। ਕੱਦ ਵੱਡਾ ਮੀਡੀਅਮ ਇੱਕ ਕੱਦ ਹੁੰਦਾ ਵਿੱਚ ਵਿਚਾਲੇ ਵਾਲਾ, ਉਹਦੇ ਤੋਂ ਜਿਹੜੀ ਉੱਚੀ ਹਾਈਟ ਰਹਿੰਦੀ, ਠੀਕ ਆ। ਵੱਡੀਆਂ ਗਾਵਾਂ ਦੇ ਵਿੱਚ ਤੁਸੀਂ ਵੱਡੀਆਂ ਗਾਵਾਂ 'ਚ ਹੀ ਆਉਂਦੀ ਆ।
ਉਹ ਤਰ੍ਹਾਂ ਵੱਡੀਆਂ ਗਾਵਾਂ ਵੀਰ ਜੀ ਆਉਂਦੀ ਜੋ। ਹਾਂਜੀ,
ਤੇ ਬਾਕੀ ਮੁੱਲ ਪੜਤਾ ਵੀ ਬੜਾ ਜਾਇਜ਼ ਰਹੂਗਾ। ਤੇ ਤੇਰਾਂ ਕੁ ਲੀਟਰ ਜਿਹੜੀ ਹੁਣ ਕੋਈ ਮੰਨ ਕੇ ਸੌਦਾ ਕਰ ਲੇ,
ਆਪਾਂ ਵੀਰ ਜੀ ਬਾਰਾਂ ਕਿਲੋ ਆਨੇ ਆ, ਆਪਾਂ ਬਾਰਾਂ ਕਿਲੋ ਘੱਟ ਹੀ ਆਨੇ, ਕਿਉਂ ਆਪਾਂ ਕੋਈ ਵੀਰ ਲਾਮਾ ਨਾ ਦੇਵੇ।
ਬਾਰਾਂ ਕਿਲੋ ਤੇ। ਬਿਲਕੁਲ ਜੀ। ਲਓ ਵੀ ਦੋਸਤੋ,
ਕੋਈ ਕਿਸੇ ਨੇ ਵੀ ਵੀਰ ਨੇ ਪੈਸੇ ਲਾਉਣੇ ਆ, ਕਿਸੇ ਦਾ ਮਨ ਨਾ ਦੁਖੀ ਹੋਵੇ, ਆਪਾਂ ਨੂੰ ਕੋਈ ਪੰਜ ਸੌ ਸੱਤ ਸੌ ਘੱਟ ਬਾਜੂ, ਆਪਾਂ ਨੂੰ ਕੋਈ ਵੀਰ ਜੀ ਝੂਠ ਮਾਰ ਕੇ ਪੈਸਾ ਲੈਣਾ ਉਹ ਚੰਗੀ ਗੱਲ ਨਹੀਂ ਹੁੰਦੀ।
ਹੂੰ ਹੂੰ
ਆਪਾਂ ਸੱਚ ਹੀ ਗੱਲ ਕਰਾਂਗੇ, ਜੋ ਆਪਣੇ ਸਾਹਮਣੇ ਆਪਾਂ ਉਹ ਗੱਲ ਕਹਿਣੀ, ਦੂਜੀ ਵੱਧ ਗੱਲ ਨਹੀਂ ਕਹਿਣੀ, ਆਪਣੇ ਕੋਲੋਂ ਨਹੀਂ ਕਹਿਣੀ।
ਹੂੰ ਹੂੰ ਸਹੀ ਹੈ ਜੀ, ਬਿਲਕੁਲ ਚੰਗੀ ਗੱਲ ਆ।
ਹਾਂਜੀ,
ਲਓ ਵੀ ਭਰਾਵੋ, ਦਸਾਂ ਕੁ ਦਿਨਾਂ ਦੀ ਸੂਈ ਹੈ ਤੇ ਬਾਰਾਂ ਕਿਲੋ ਦੁੱਧ ਜਿਹੜਾ ਬਿਲਕੁਲ ਤਸੱਲੀ ਨਾਲ ਤੁਸੀਂ ਚਵਾਈ ਕਰ ਲੈਣੀ ਆ, ਉਹ ਬਾਰਾਂ ਕਿਲੋ ਵੀਰ ਦੱਸ ਰਿਹਾ, ਠੀਕ ਆ। ਬਾਕੀ ਚਾਰ ਥਣ ਆ, ਜਿਹੜੀ ਸਪੇਸ ਆ, ਸਾਈਜ਼ ਆ, ਤੁਸੀਂ ਵੇਖ ਕੇ ਪੂਰਾ ਜਿਹੜਾ ਨੋਟੀਫਾਈ ਕਰ ਲਓ, ਠੀਕ ਆ ਜੀ।
ਪਾਣੀ ਲਾ ਦਿਓ,
ਆਹ ਦੇਖੋ, ਲੈ ਵੀਰ ਸਤਨਾਮ, ਇਹ ਵੀ ਤੋੜ ਦੇ ਜੇ ਮਾੜਾ ਜਿਹਾ।
ਮੈਂ ਬੱਚਾ ਲੈ ਕੇ ਨਾਲ ਗਾੜੀ ਬੰਨ੍ਹਦੀ ਫਿਰ ਇੱਥੇ।
ਲਓ ਜੀ, ਠੀਕ ਆ,
ਉਹ ਬੱਚੇ ਲੱਗ ਖਲਾਰ, ਮੈਂ ਬੰਨ ਮੈਂ ਬੰਨ ਦੇਣਾ ਆਪੇ।
ਠੀਕ ਆ ਜੀ।
ਤੇ ਇਹਦਾ ਸਤਨਾਮ ਮੁੱਲ ਵੀ ਦੱਸ ਦਈਏ, ਕੀ ਕਰਾਂਗੇ ਵੀਰ, ਕੀ ਡਿਮਾਂਡ ਕਰਦੇ ਇਹਦੀ?
ਵੀਰ ਜੀ ਇਹਦਾ ਮੁੱਲ ਬਤਾਲੀ ਹਜ਼ਾਰ ਰੁਪਈਆ।
ਹਾਂ, ਬਿਆਲੀ ਹਜ਼ਾਰ।
ਹਾਂਜੀ, ਬਤਾਲੀ ਹਜ਼ਾਰ, ਬਾਕੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਗਾਂ ਜਿਸ ਬੰਦੇ ਕੋਲ ਲਈ ਆ ਉਹਦੀ ਸਾਂਭ ਨਹੀਂ ਬਿਲਕੁਲ ਹੈਗੀ।
ਹਾਂ ਹਾਂ
ਗਾਂ ਜਿਹੜਾ ਵੀ ਖੜੂਗਾ ਉਹਨੂੰ ਸਾਂਭ ਕੇ ਤੇ ਫਿਰ ਦੁੱਧ ਤੇ ਆਉਣਾ ਇਹਨੇ, ਦੁੱਧ ਵਧੂਗੀ ਪਰ ਵਧੂਗੀ ਦੋ ਚਾਰ ਦਿਨ ਸਾਂਭ ਕੇ, ਜਿਹੜੀ ਗੱਲ ਜੋ ਜੋ ਨਾ ਕਿ ਹੁਣ ਹੁਣ ਥੱਲੇ ਬਾਰਾਂ ਕਿਲੋ ਦੁੱਧ ਆ, ਜਿੰਨਾ ਸਾਂਭੂ ਕੋਈ ਸਾਂਭ ਦੀ ਗੱਲ ਮੁੱਕਣੀ।
ਹਾਂ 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 ਹਾਂ
ਬਾਕੀ ਵੀਰ ਜੀ ਹੁਣ ਗਰਮੀ ਆ, ਜ਼ਿਆਦਾ ਮਨ ਬਣਵਾ ਪਾਵਾਂਗੇ ਤੇ ਫਿਰ ਆਪ ਪਸ਼ੂ ਦਾ ਨੁਕਸਾਨ ਹੁੰਦਾ, ਬਾਰਾਂ ਕਿਲੋ ਦੁੱਧ ਵਾਧੂ ਵੀਰ ਜੀ।
ਹੂੰ ਆ ਚਲੋ ਰੇਟ ਦੇ ਹਿਸਾਬ ਨਾਲ ਤਾਂ ਚਲੋ ਬਾਰਾਂ ਦਾ ਤੇਰਾਂ ਜਾਂ ਚੌਦਾਂ ਚ ਪਾ ਦੇ ਏਡੀ ਤੇ ਗਾਂ।
ਹਾਂਜੀ, ਬਾਕੀ ਵੀਰ ਜੀ ਮਾਨਤਾਨ ਖੋਲੀ ਕਰਾਂਗੇ ਜਿਹੜਾ ਕੋਈ ਆਊ ਭੈਣ ਭਰਾ ਜੀ ਗੱਲ।
ਠੀਕ ਆ। ਆ ਵੀ ਬਿਆਲੀ ਹਜ਼ਾਰ ਦੋਸਤੋ ਇਹਦੀ ਡਿਮਾਂਡ ਆ ਤੇ ਬਿਆਲੀ ਚੋਂ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ, ਲੈ ਬਾਹਰ ਨੂੰ ਬਾਹਰ।
ਤੇ ਇਹ ਪਸ਼ੂ ਅੱਜ ਸਤਨਾਮ?
ਇੱਕ ਵੀਰ ਜੀ ਵੈੜ ਆਓ ਜੋ।
ਅੱਛਾ, ਗੱਭਣ ਹੈ ਕਿ ਸੂਈ ਹੈ?
ਹਾਂਜੀ, ਨਹੀਂ ਵੀਰ ਜੀ ਸੂਈ ਸੱਜਰ ਵੈੜ ਆਓ ਬਾਈ।
ਸੂਈ। ਇਹ ਕਿੰਨੇ ਦਿਨਾਂ ਦੀ ਸੂਈ ਹੈ ਜੀ?
ਇਹਨੂੰ ਸੂਈ ਨੂੰ ਵੀਰ ਜੀ ਹੋ ਗਏ ਛੇ ਸੱਤ ਦਿਨ।
ਛੇ ਸੱਤਾਂ ਕੁ ਦਿਨਾਂ ਦੀ ਸੂਈ ਹੈ।
ਹਾਂਜੀ, ਵੱਛਾ ਵੀਰ ਜੀ।
ਬੱਚਾ ਮਗਰ ਦੇ ਬੱਚੀ ਬੱਚਾ ਮਗਰ ਹੈਗਾ।
ਹਾਂਜੀ
ਸੂਆ ਕਿੰਨਾ, ਦੂਜਾ ਕਿ ਤੀਜਾ ਹੋਊਗਾ ਜੀ?
ਵੀਰ ਜੀ, ਉਹ ਆਖਣਾ ਤੇ ਪਹਿਲੇ ਆਖੇ ਪਰ ਅਸੀਂ ਦੂਜੇ ਕਹਿੰਦੇ ਆ।
ਦੂਜੇ ਹੈ।
ਹਾਂਜੀ
ਅੱਛਾ, ਛੇ ਸੱਤਾਂ ਦਿਨਾਂ ਦੀ ਸੂਈ ਹੈ। ਸਤਨਾਮ, ਕਿੰਨਾ ਕੁ ਦੁੱਧ ਹੋਣਾ ਇਸ ਵਕਤ?
ਵੀਰ ਜੀ ਅਸਲੇ ਦਸ ਤੋਂ ਬਾਹਰ ਹੋਊਗਾ।
ਅੱਛਾ ਜੀ।
ਹਾਂਜੀ ਹਾਂਜੀ
ਲਓ ਜੀ, ਦਸ ਤੋਂ ਬਾਹਰ ਦੁੱਧ ਆ ਦੋਸਤੋ, ਛੇ ਸੱਤਾਂ ਕੁ ਦਿਨਾਂ ਦਾ ਸੂਆ, ਮਗਰ ਬੱਚਾ, ਮੇਲ ਕਾਫ ਆ, ਠੀਕ ਆ। ਤੇ ਬਾਕੀ ਚੋਣ ਚਾਣ ਚੰਗੀ?
ਚੋਂ ਚਾਂ ਬਿਲਕੁਲ ਵੀਰ ਜੀ, ਜਿਹੜਾ ਮਰਜ਼ੀ ਹੋਵੇ।
ਹਾਂ
ਇਹਦਾ ਇੱਕੋ ਹੀ ਗੱਲ ਵੀਰ ਜੀ, ਇਹਨੂੰ ਜੂੜ ਜਿਹੜਾ ਆਪਾਂ ਗਾਂ ਨੂੰ ਪਾਉਂਦੇ ਥੱਲੇ ਪਾਉਂਦੇ ਜੋ, ਜਿਵੇਂ ਮਈਆਂ ਨੂੰ ਪਾਈਦਾ ਤੁਹਾਨੂੰ ਜੂੜ ਪਾ ਕੇ ਧਾਰਾ ਮਾਰਾਂਗੇ।
ਹਾਂ ਹਾਂ ਲੱਤਾਂ ਤੇ, ਲੱਤਾਂ ਨੂੰ, ਲੱਤਾਂ ਨੂੰ ਹੈ।
ਹਾਂਜੀ, ਥੱਲੇ ਜੂੜ ਪਾਈਦਾ, ਉੱਤੇ ਨਹੀਂ ਪਾਉਂਦੀ, ਥੱਲੇ ਜੂੜ ਪਾਉਂਦੇ ਜੋ।
ਹੂੰ ਲਓ ਜੀ,
ਉਹ ਵੀਰ ਪਾਉਂਦੇ ਨਹੀਂ ਜਿਹਨਾਂ ਕੋਲ ਆਪਾਂ ਲਈ ਆ, ਪਰ ਆਪਾਂ ਥੱਲੇ ਪਾਉਣ ਕੇ ਆਇਆ ਇਹਨੂੰ।
ਲਓ ਜੀ, ਠੀਕ ਆ।
ਹਾਂਜੀ
ਸੋ ਜੂੜ ਵੰਗਾ ਜਿਹੜਾ ਦੋਸਤੋ ਬਿਲਕੁਲ ਗੋਡਿਆਂ ਤੋਂ ਥੱਲੜੇ ਬੰਨੇ ਲੱਤਾਂ ਨੂੰ ਪੈਂਦਾ, ਠੀਕ ਆ। ਇਹ ਤੁਸੀਂ ਨੋਟ ਕਰ ਲਿਓ। ਤੇ ਬਾਕੀ ਥਣ ਥੁਣ ਬੜਾ ਵਧੀਆ, ਠੀਕ ਆ। ਸਵਾਦੀ ਪੂਰਾ ਥਣ, ਲੰਬੇ ਥਣ ਆ, ਪੂਰੇ ਨੋਕ ਵਾਲੇ ਮੱਝਾਂ ਵਾਲਾ ਥਣ, ਠੀਕ ਆ।
ਹਾਂਜੀ
ਤੇ ਵੈੜ ਬਿਲਕੁਲ ਰੰਗ ਪ੍ਰਿੰਟ ਜਿਹੜਾ ਬਿਲਕੁਲ ਐਚ ਐਫ ਕ੍ਰੋਸ ਅੰਗ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਲਿਓ, ਮਗਰ ਬੱਚਾ। ਤੇ ਇਹਦਾ ਵੀ ਕੀ ਲੈਣ ਦੇਣ ਕਰਾਂਗੇ ਵੀਰ?
ਵੀਰ ਜੀ ਇਹਦਾ ਬਤਾਲੀ ਹਜ਼ਾਰ ਰੁਪਈਆ।
ਬਤਾਲੀ ਹਜ਼ਾਰ ਹੀ ਦਾ।
ਹਾਂਜੀ ਹਾਂਜੀ ਹਾਂਜੀ, ਖੋਲ ਕੇ ਵਿਖਾ ਦਿਓ ਜਿਹੜਾ ਜਿਹੜੀ ਦੇ ਹੀ ਦੇਣੀ ਆ।
ਠੀਕ ਹੈ ਜੀ, ਲਿਆਓ।
ਆਪਾਂ ਇਹ ਗੱਲ ਕੀਤੀ ਯਾਰ, ਅੱਜ ਵੀ ਜਿਹੜਾ ਕੋਈ ਵੀਰ ਪਹਿਲਾਂ ਫੋਨ ਲਾਵੇ ਦੂਜਾ ਲਾਵੇ, ਮੱਝ ਗਾਵਾਂ ਮਈਆਂ ਲੈ ਜਾਵੇ।
ਹਾਂ ਖੋਲ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ
ਔਰ ਇਹਦਾ ਮਤਲਬ ਇਹ ਵੀ ਪਹਿਲਾਂ ਹੀ ਉਹਨਾਂ ਨੇ ਕੀਤੇ ਆ।
ਹਾਂਜੀ ਹਾਂਜੀ, ਆਪਾਂ ਨਾ ਪਸ਼ੂ ਬਾਹਰ ਦੋ ਤਿੰਨ ਲਏ ਹੋਰ, ਤੇ ਆਪਾਂ ਫਿਰ ਆਖਿਆ ਵੀ ਇਹ ਵਿਕਣਗੇ ਤੇ ਫਿਰ ਲਿਆਵਾਂਗੇ।
ਹਾਂ ਹਾਂ, ਲਓ ਜੀ, ਠੀਕ ਆ।
ਹਾਂਜੀ,
ਸੋ ਬਤਾਲੀ ਹਜ਼ਾਰ ਦੇ ਵਿੱਚ ਹੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ। ਬਾਕੀ ਮੌਕੇ ਤੇ ਥੋੜਾ ਬਹੁਤਾ ਕੋਈ ਮਾਨਤਾਨ ਹੋ ਜਾਂਦਾ ਹੁੰਦਾ ਹਰ ਇੱਕ ਪਸ਼ੂ ਦੇ ਵਿੱਚੋਂ, ਉਹ ਤੁਸੀਂ ਮੌਕੇ ਤੇ ਆਓਗੇ ਤੇ ਆਪਦਾ ਬਿਲਕੁਲ ਪਹਿਲਾ ਪਸ਼ੂ ਸਿਲੈਕਟ ਕਰ ਲਿਓ, ਠੀਕ ਆ ਜੀ। ਪਰਖ ਕਰ ਲਿਓ ਪਸ਼ੂ ਦੀ, ਤੇ ਬਾਕੀ ਜਿੱਥੇ ਤੱਕ ਤਾਲਮੇਲ ਬਹਿੰਦਾ ਹੋਇਆ ਤੁਸੀਂ ਬਿਠਾ ਲਿਓ, ਠੀਕ ਆ। ਬਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ। ਸੂਈ ਸਵਾਈ ਆ, ਮਗਰ ਵੱਛਾ ਹੈ, ਮੇਲ ਕਾਫ।
ਬੰਦ ਬੰਦ ਡਰਦੀ, ਬੰਦ ਬੰਦ।
ਠੀਕ ਆ। ਅੱਛਾ ਸਤਨਾਮ ਭਾਈ, ਇਹ ਅੱਜ ਨਗ ਸੀ ਆਪਣੇ ਕੋਲ ਪੰਜ ਤੇ
ਹਾਂਜੀ ਹਾਂਜੀ ਵੀਰ ਜੀ, ਇਹ ਗਾਂ ਦੁੱਧ ਵੱਧ ਦੇਣ ਵਾਲੀ ਆ।
ਆਹ
ਇਹਦੀ ਇੱਕ ਆ ਵੀ ਇਹਨਾਂ ਥੋੜਾ ਸਾਡੇ ਕੋਲ ਚਾਰ ਆ, ਸਾਡਾ ਹਰਾ ਪੱਠਾ ਨਹੀਂ ਆ।
ਹਾਂ ਹਾਂ ਹਾਂ
ਤੇ ਇਹ ਗਿੱਜੀ ਸਟਾਲੇ ਸਟੂਲੇ ਦੀ ਖਾਣ ਗਿੱਜੀ ਆ ਤੇ ਚਾਰ ਘੱਟ ਖਾਂਦੇ ਕਰਕੇ ਦੁੱਧ ਘੱਟ ਦੇਣ ਦੀ ਗਾਂ ਦਸ ਦਸ ਕਿਲੋ ਦੇਣ ਦੀ।
ਹਾਂ ਹਾਂ
ਬਾਕੀ ਸਾਂਭੇ ਗਾਂ ਨੇ ਮੈਲਾ ਮੂਲਾ ਮਾਰ ਕੇ ਦੁੱਧੋਂ ਵਧਣਾ ਵਧਣਾ, ਕੋਈ ਕੱਲ ਸ਼ੁਰੂ ਕਰਨ ਲਈ ਮੈਲਾ ਮਾਰਨਾ ਆਵੇ ਤੇ ਵਧੂਗੀ ਗਾਂ ਦੁੱਧ ਜ਼ਿਆਦਾ ਨਹੀਂ, ਤੇਰਾਂ ਚੌਦਾਂ ਕਿਲੋ ਹੱਸ ਕੇ ਕਰੂਗੀ।
ਹਾਂ ਹਾਂ। ਹੁਣ ਗਿਆਰਾਂ ਕਿ ਬਾਰਾਂ?
ਹੁਣ ਤੁਸੀਂ ਗਿਆਰਾਂ ਕਿਲੋ ਲਓ ਭਾਜੀ।
ਗਿਆਰਾਂ ਕਿਲੋ ਹਨਾ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਦੋਸਤੋ, ਅੱਜ ਫਿਲਹਾਲ ਜਿਹੜਾ ਕਿਸੇ ਵੀਰ ਨੇ ਚੋਣਾ ਹੈ ਉਹ ਗਿਆਰਾਂ ਕਿਲੋ ਆ, ਤੇ ਬਾਕੀ ਵੱਧ ਜੂਗੀ ਦੁੱਧੋਂ ਕਿਉਂਕਿ ਤਾਜ਼ੀ ਸੂਈ ਸੂਈ ਆ, ਠੀਕ ਆ ਜੀ। ਮੈਲੇ ਮੂਲੇ ਤੋਂ ਸਟਾਰਟ ਹੋਈ ਆ। ਤੇ ਇਹ ਵਹਿੜ ਜਿਹੜਾ ਦੋਸਤੋ ਅਖੀਰਲਾ ਨਗ ਆਪਾਂ ਤੁਹਾਨੂੰ ਦਿਖਾਉਣਾ ਸੀਗਾ, ਠੀਕ ਆ। ਦੋ ਵਹਿੜਾਂ।
ਬਾਕੀ ਚੋਣ ਵੀਰ ਜੀ ਐਡੀ ਪੋਲੀ ਆ ਵੀ ਬਹੁਤੀ ਗੱਲ ਬਹੁਤੀ ਜ਼ਿਆਦਾ ਪੋਲੀ ਗਾੜ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਓ ਵੀ ਠੀਕ ਆ, ਇਹ ਬਿਆਲੀ ਹਜ਼ਾਰ ਦੀ ਦੋਸਤੋ ਮਿਲ ਜੂਗੀ। ਤੇ ਨੰਬਰ ਆਪਣੇ ਕਰ ਦਈਏ ਸਾਂਝੇ ਸਤਨਾਮ?
ਹਾਂਜੀ ਹਾਂਜੀ। ਨੰਬਰ ਵੀਰ ਜੀ ਆਪਣਾ ਹੈਗਾ ਤਿਹੱਤਰ ਚਾਰ ਚੁਹੱਤਰ ਜ਼ੀਰੋ ਤਿਰਾਸੀ ਪਚਾਨਵੇਂ।
ਹਾਂਜੀ, ਠੀਕ ਆ ਜੀ, ਇੱਕੋ ਨੰਬਰ ਹੀ ਚੱਲਦਾ।
ਹਾਂਜੀ ਹਾਂਜੀ, ਇੱਕੋ ਨੰਬਰ ਚੱਲਦਾ ਹੈ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਇਹ ਅੱਜ ਨਗ ਸੀਗੇ ਵੀਰ ਦੇ ਕੋਲ ਟੋਟਲ ਪੰਜ।
ਤੇ ਬਾਕੀ ਵੀਰ ਜੀ ਇੱਕ ਬੇਨਤੀ ਸਾਰੇ ਵੀਰਾਂ ਨੂੰ, ਜਿਸ ਵੀਰ ਨੇ ਪਸ਼ੂ ਲੈਣਾ ਉਹ ਆ ਵੀਡੀਓ ਤੇ ਵੇਖ ਲਿਆ ਕਰੋ ਤੇ ਫਿਰ ਵੀਰ ਜੀ ਸਾਈ ਪਾਇਆ ਕਰੋ ਤੇ ਫਿਰ ਹੀ ਸਾਡੇ ਨਾਲ ਗੱਲ ਕਰਿਆ ਕਰੋ ਇੱਕ ਚੰਗੀ ਨਾਲ ਵੀਡੀਓ ਵੇਖ ਕੇ। ਤੇ ਵੀਰ ਜੀ ਇੱਕ ਬੇਨਤੀ ਆ ਵੀ ਇਹ ਕੋਈ ਇਹ ਨਾ ਆਖਿਆ ਕਰੇ ਵੀ ਸਾਨੂੰ WhatsApp ਤੇ ਫੋਟੋ ਪਾਓ, ਕਿਉਂ ਵੀਰ ਜੀ ਇੰਨਾ ਟਾਈਮ ਨਹੀਂ ਹੁੰਦਾ, ਕੋਈ ਗੁੱਸਾ ਨਾ ਵੀਰ ਕਰੇ।
ਹੂੰ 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 ਹੂੰ
ਤੇ ਤੁਹਾਨੂੰ ਵੀਡੀਓ ਪਾਤੀ ਆ, ਤੁਸੀਂ ਇੱਥੇ ਐ ਤਸੱਲੀ ਕਰਕੇ ਵੇਖ ਸਕਦੇ ਹੋ, ਇੱਥੇ ਆਣ ਕੇ ਵੇਖੋ, ਤੁਹਾਨੂੰ ਐਡਰੈਸ ਦਿੱਤਾ, ਆਪਣਾ ਨਾਮ ਦੱਸਿਆ ਵਾ, ਨੰਬਰ ਦਿੱਤਾ ਵਾ, ਤੇ ਤੁਸੀਂ ਪਤਾ ਕਰਕੇ ਵੀਰ ਜੀ ਆ ਸਕਦੇ ਹੋ।
ਸਹੀ ਹੈ ਬਾਈ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਹੈ ਜੀ, ਇਹ ਗੱਲਬਾਤ ਆ। ਤੇ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ ਹੈ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।